ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਲੈ ਬਹੁਤ ਹੀ ਪਿਆਰਾ ਗੀਤ ਸੁਣੋ ਭੈਣ ਤੇ ਮਾਣੋ ਇਸ ਗੀਤ ਦਾ ਆਨੰਦ ਭੈਣਾਂ ਮੇਰੀਆਂ। ਲੋਕ ਗੀਤ, ਬਹੁਤ ਹੀ ਪਿਆਰਾ ਲੋਕ ਗੀਤ। ਹਾਏ ਵੇ ਚੰਬਾ ਹਰਿਆ ਭਰਿਆ, ਹਰੀਆਂ ਉਹਨਾਂ ਦੀਆਂ ਡਾਹਣੀਆਂ ਏ। ਸੋਹਣਿਆ ਹਰੀਆਂ ਉਹਨਾਂ ਦੀਆਂ ਡਾਹਣੀਆਂ ਏ। ਹਲਾ ਨੀ ਜ਼ਰਾ ਘੁੰਡ ਚੱਕ ਵੇਖਾਂ ਕੰਨਾਂ ਦੀਆਂ ਵਾਲੀਆਂ ਏ। ਸੋਹਣੀਏ ਵੇਖਾਂ ਕੰਨਾਂ ਦੀਆਂ ਵਾਲੀਆਂ ਏ। ਹਾਏ ਵੇ ਸੱਸ ਸੁੱਤੀ ਸਹੁਰਾ ਜਾਗਦਾ, ਸੋਹਣਿਆ ਸਹੁਰਾ ਜਾਗਦਾ ਏ। ਹਾਏ ਨੀ ਓ ਸਾਨੂੰ ਕੀਹਦਾ ਡਰ, ਉਹਨਾਂ ਵੀ ਮੌਜਾਂ ਮਾਣੀਆਂ ਏ। ਹਾਏ ਵੇ ਚੰਬਾ ਹਰਿਆ ਭਰਿਆ, ਹਰੀਆਂ ਉਹਨਾਂ ਦੀਆਂ ਡਾਹਣੀਆਂ ਵੇ। ਸੋਹਣਿਆ ਹਰੀਆਂ ਉਹਨਾਂ ਦੀਆਂ ਡਾਹਣੀਆਂ ਏ। ਹਾਏ ਨੀ ਜ਼ਰਾ ਘੁੰਡ ਚੱਕ ਵੇਖਾਂ ਕੰਨਾਂ ਦੀਆਂ ਵਾਲੀਆਂ ਏ। ਸੋਹਣੀਏ ਵੇਖਾਂ ਕੰਨਾਂ ਦੀਆਂ ਵਾਲੀਆਂ ਏ। ਹਾਏ ਵੇ ਜ਼ਰਾ ਹੌਲੀ ਬੋਲ, ਨਣਦਾਂ ਹਜੇ ਕੁਆਰੀਆਂ ਏ। ਸੋਹਣਿਆ ਨਣਦਾਂ ਅਜੇ ਕੁਆਰੀਆਂ ਏ। ਹਾਏ ਨੀ ਸਾਨੂੰ ਕਾਹਦਾ ਏ ਡਰ, ਉਹਨਾਂ ਵੀ ਵਿਆਹੀਆਂ ਜਾਣੀਆਂ ਏ। ਸੋਹਣੀਏ ਉਹਨਾਂ ਵੀ ਵਿਆਹੀਆਂ ਜਾਣੀਆਂ ਏ। ਹਾਏ ਵੇ ਚੰਬਾ ਹਰਿਆ ਭਰਿਆ, ਹਰੀਆਂ ਉਹਨਾਂ ਦੀਆਂ ਟਾਹਣੀਆਂ ਵੇ। ਸੋਹਣਿਆ ਹਰੀਆਂ ਉਹਨਾਂ ਦੀਆਂ ਟਾਹਣੀਆਂ ਵੇ। ਹਾਏ ਨੀ ਜ਼ਰਾ ਘੁੰਡ ਚੱਕ ਵੇਖਾਂ ਕੰਨਾਂ ਦੀਆਂ ਵਾਲੀਆਂ ਏ। ਸੋਹਣੀਏ ਵੇਖਾਂ ਕੰਨਾਂ ਦੀਆਂ ਵਾਲੀਆਂ ਏ। ਹਾਏ ਜ਼ਰਾ ਹੌਲੀ ਬੋਲ, ਵਿਹੜੇ ਫਿਰਦੀਆਂ ਦਰਾਣੀਆਂ ਜਠਾਣੀਆਂ ਵੇ। ਸੋਹਣਿਆ ਵਿਹੜੇ ਫਿਰਦੀ ਦਰਾਣੀਆਂ ਜਠਾਣੀਆਂ ਵੇ। ਹਾਏ ਨੀ ਸਾਨੂੰ ਕੀਹਦਾ ਏ ਡਰ, ਉਹ ਵੀ ਤਾਂ ਖਸਮਾਂ ਵਾਲੀਆਂ ਨੇ। ਸੋਹਣੀਏ ਉਹ ਵੀ ਖਸਮਾਂ ਵਾਲੀਆਂ ਨੇ। ਹਾਏ ਵੇ ਚੰਬਾ ਹਰਿਆ ਭਰਿਆ, ਹਰੀਆਂ ਉਹਨਾਂ ਦੀਆਂ ਟਾਹਣੀਆਂ ਵੇ। ਹਰੀਆਂ ਉਹਨਾਂ ਦੀਆਂ ਟਾਹਣੀਆਂ ਵੇ।